ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਆਪਦੇ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਸ਼ਹਿਰ ਦੇ ਵਿੱਚ ਆ ਕੇ ਮਿੱਤਰੋ ਤੁਸੀਂ ਆਉਣਾ ਵਾ ਬਾਈ ਗੇਜੇ ਕੇ ਘਰੇ ਤੇ ਬਾਈ ਦੇ ਮੁੰਡੇ ਸੁੱਖ ਸਟਾਰ ਦੇ ਕੋਲੇ। ਮਿੱਤਰੋ ਸੁੱਖ ਸਟਾਰ ਬਾਈ ਮੇਰਾ ਯਾਰਾਂ ਦਾ ਯਾਰ ਤੇ ਗੀਤਾਂ ਦੇ ਵਿੱਚ ਮਸ਼ਹੂਰ ਵੋਕਲ ਦਾ ਮਾਲਕ ਆ ਬਾਈ। ਅੱਜ ਬਾਈ ਦੇ ਕੋਲੇ ਟੇਢੀ ਧਾਰੀ ਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਵਿਕਾਊ ਆ ਮਿੱਤਰੋ। ਬਹੁਤ ਸੋਹਣਾ ਕੱਟ ਤੇ ਬੜੀ ਸੋਹਣੀ ਸਿੰਗਾਂ ਤੋਂ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਆਜੋ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ ਸਾਰੇ। ਸੁੱਖ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਉੱਚੀ ਬੋਲੀ, ਅੱਜ ਮੈਕ ਨਹੀਂ ਲਾਏ ਆਪਾਂ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਠੀਕ।
ਘਰ ਪਰ ਓਕੇ। ਫਿਰ ਗਾਣਾ ਫਿਰ ਕਿੱਥੇ ਚਲਾ ਗਿਆ ਹੁਣ?
ਜਮਾ ਜਮਾ ਓਕੇ, ਜਮਾ ਓਕੇ, ਜਮਾ ਓਕੇ, ਜਮਾ ਓਕੇ।
ਗਾਣਾ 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 ਕਦੋਂ ਦੀ ਗਾ ਜੂਗਾ ਚੰਦਰਿਆ?
ਗਾਣਾ ਜਲਦੀ ਆ ਰਿਹਾ ਜੀ, ਮੈਨੂੰ ਲੱਗਦਾ ਅਕਤੂਬਰ ਦੇ ਪਹਿਲੇ ਹਫ਼ਤੇ ਆ ਜੀ।
ਅਕਤੂਬਰ ਦੇ ਪਹਿਲੇ ਹਫ਼ਤੇ।
ਹਾਂਜੀ ਹਾਂ।
ਉਹ ਜਿਹੜਾ ਮੈਨੂੰ ਸੁਣਾਇਆ ਸੀ, ਮਾੜਾ ਜਿਹਾ ਸੁਣਾ ਦੇ ਫਿਰ। ਇੱਕ ਟੱਪਾ ਹੀ, ਇੱਕ ਹੀ ਬਾਲਾ ਨਹੀਂ, ਇੱਕ ਹੀ।
ਮੈਂ ਇੱਕ ਹੁੱਕ ਲਾਈਨ ਜੀ ਸੁਣਾ ਦਿੰਦਾ ਉਹਦਾ ਸੀਗਾ, ਮੈਨੂੰ ਤਾਂ ਉਹਦਾ ਨਾਮ ਵੀ ਭੁੱਲਦਾ ਜਾਂਦਾ ਏ, ਬਸ ਹੱਸਦੀ ਦੇ ਉਹਦੇ ਦੰਦ ਦੇ ਚੇਤੇ ਆਉਂਦੇ ਨੇ।
ਹਾਂ ਹਾਂ, ਬਾਲਾ ਨਹੀਂ ਸੁਣਾਉਣਾ ਫਿਰ, ਹਜੇ ਆਪਾਂ ਵੇਖਣਾ ਵੀ ਹੈ ਨਾ। ਹਾਂ ਨਹੀਂ ਠੀਕ ਹੈ ਬਾਈ। ਬਾਕੀ ਗਾਣੇ ਵਾਲੀ ਬਾਈ ਸੁੱਖ ਸਟਾਰ YouTube channel ਤੇ ਜਾ ਕੇ ਸਰਚ ਮਾਰ ਲਿਓ ਬਾਈ ਨੂੰ, ਤੇ ਬਾਈ ਦਾ ਗਾਣਾ ਜਲਦੀ ਰਿਲੀਜ਼ ਕਰਾਉਣਾ।
ਤੇ
ਬਾਈ ਦਾ ਗਾਣਾ ਚੱਲਿਆ ਹੋਇਆ ਦੋ ਮਿਲੀਅਨ ਦੇ ਕਰੀਬ, ਇੱਕ ਡੇਢ ਮਿਲੀਅਨ ਦੇ ਕਰੀਬ। ਦੋ ਗਾਣੇ ਬਾਬੇ ਦੀ ਕਿਰਪਾ ਨਾਲ ਹੋ ਜੀ ਵੀਰੇ ਸੁੱਖ ਬਾਈ, ਗਾਣੇ ਬਾਬੇ ਦੀ ਕਿਰਪਾ ਨਾਲ ਦੋ ਸੁਪਰ ਡੁਪਰ ਹਿੱਟ ਗਏ ਹੋਏ ਆ। ਕੋਈ ਐਵੇਂ ਨਾ ਜਾਣਿਆ ਜਿਵੇਂ ਐਵੇਂ ਕਹੀ ਜਾਂਦਾ ਸਭ ਬਸ ਅਸੀਂ ਬਾਈ ਬਾਹਲੇ ਚਰਚਾ ਜੀ ਤੇ ਰਹਿਣ ਵਾਲੇ ਬੰਦੇ ਨਹੀਂ ਹਨਾ ਬਾਈ। ਸੁੱਖ ਸਿੰਪਲ ਜੇ ਰਹੀਦਾ, ਮੋਟਰਸਾਈਕਲ ਸਕੂਟਰੀਆਂ ਤੇ ਐਵੇਂ ਕੋਈ ਹਨਾ ਕੱਲ ਨੂੰ ਕਹੇ ਵੀ ਆ ਸੁੱਖ ਇੱਧਰ ਬਾਈ ਤੇਰੇ ਤਾਂ ਗੀਤ ਚੱਲਦੇ ਸਾਡੇ ਲਈ ਹੋ ਸਿੱਧਾ ਹਨਾ। ਸੁੱਖ ਬਾਈ ਹੁਣ ਮੈਂ ਇਹਦੇ ਬਾਰੇ ਦੱਸੀ ਮੈਨੂੰ ਕੀ ਡਿਟੇਲ ਆਂਦੀ।
ਮੱਝ ਬਈ ਚੌਥੇ ਸੂਏ ਆ ਆਪਣੀ, ਪਿਛਲੇ ਸਾਲ ਦਾ ਇਹਦਾ ਬਾਰਾਂ ਲੀਟਰ ਦਾ ਦੁੱਧ ਦਾ ਰਿਕਾਰਡ ਆ ਜੀ।
ਚੌਥੇ ਸੂਏ ਫਿਰ ਤੀਜੇ ਸੂਏ ਦਾ ਹੈ।
ਹਾਂ, ਛੇ ਲੀਟਰ ਇੱਕ ਟਾਈਮ ਦੁੱਧ ਦਿੰਦੀ ਰਹੀ ਹੈ, ਮੱਕੀ ਦਾ ਅਚਾਰ ਪਾਉਂਦੇ ਰਹੇ ਪਿਛਲੇ ਸਾਲ।
ਠੀਕ ਹੈ ਬਾਈ। ਅੱਛਾ ਇੱਕ ਗੱਲ ਹੋਰ ਆ ਸੁੱਖ ਬਾਈ, ਮਿਲਦੀ ਕਿੰਨਾ ਕੁ ਟਾਈਮ ਆ ਬਾਈ ਇਹ?
ਅੱਠ ਮਹੀਨੇ ਮਿਲਦੀ ਹੈ, ਅੱਠਾਂ ਮਹੀਨਿਆਂ ਦੀ ਗਾਰੰਟੀ ਹੋਊਗੀ ਆ, ਬਣ ਕੇ ਅੱਠ ਮਹੀਨੇ ਮਿਲਦੀ ਰਹੂਗੀ, ਲੱਤ ਨਹੀਂ ਚੱਕੂਗੀ ਇੱਕ ਟਾਈਮ, ਬਾਹਲੀ ਠੰਡੀ ਸੀਲ ਹੈ।
ਠੀਕ ਹੈ ਵੱਡੇ ਬਾਈ। ਸੀਲ ਠੰਡੀ ਬਾਹਲੀ ਆ ਹਨਾ। ਅੱਛਾ ਐਤਕੀ ਸਾਣ ਤੋਂ ਗੱਭਣ ਆ ਜਾਂ ਟੀਕਾ ਭਰਾਇਆ ਹੋਇਆ?
ਇਹ ਨੀਲੀ ਰਾਵੀ ਦਾ ਟੀਕਾ ਭਰਾਇਆ ਵਾ ਜੀ।
ਨੀਲੀ ਰਾਵੀ ਦਾ ਟੀਕਾ ਭਰਾਇਆ, ਚੰਗਾ ਹੀ ਭਰਾਇਆ ਹੋਇਆ ਬਾਈ।
ਬਿਲਕੁਲ ਬਿਲਕੁਲ। ਆਹ ਝੋਟੀ ਇਹਦੀ ਹੈ, ਇਹਦੀ।
ਆਹ ਝੋਟੀ ਵੇਂਦੀ ਆ ਇਹ, ਇਹ ਵੀ ਸੂਣ ਵਾਲੀ ਆ ਹਨਾ।
ਹਾਂ, ਇਹ ਵੀ ਸੂਣ ਵਾਲੀ ਆ, ਉਹ ਪਰਲੀ ਵੀ ਝੋਟੀ ਸੂਣ ਵਾਲੀ, ਦੋਨੇ ਮਗਰ ਨੇ।
ਠੀਕ ਆ ਬਾਈ ਠੀਕ, ਤਾਂ ਹੀ ਫਿਰ ਤੂੰ ਕਹੇ ਵੇਚਦੀ ਹੁਣ ਹਨਾ। ਨਹੀਂ ਠੀਕ ਆ।
ਹਾਂ, ਤਾਂ ਕਰਕੇ ਪਸ਼ੂ ਸਾਂਭਦੇ ਨਹੀਂ ਜਾਂਦੇ।
ਬਾਕੀ ਫਿਰ ਐ ਨਾ ਗਾਣੇ ਵਾਲੇ ਪਾਸੇ ਬਾਹਲਾ ਜ਼ੋਰ ਆ ਹੁਣ, ਪਸ਼ੂਆਂ ਵਾਲੇ ਥੋੜਾ ਘੱਟ ਹਨਾ।
ਬਿਲਕੁਲ।
ਚੱਲ ਕੋਈ ਗੱਲ ਨਹੀਂ ਬਾਈ, ਇਹ ਵੀ ਜ਼ਿੰਦਗੀ ਹੈ।
ਤੋਰ ਕੇ ਦਿਖਾਵਾਂ ਜੀ?
ਤੋਰੀ ਮਾੜੀ ਦੀ ਸੌਖੇ ਨੂੰ ਖੋਲੀ ਮੜੀ ਆਉਣ ਹੀ ਲੈ ਜੀ ਟੋਕੇ ਵਾਲੇ ਪਾਸੇ। ਹੂੰ ਲੈ ਬਾਈ ਦੇਖ ਸਕਦੇ ਕੱਟ ਕੁੱਟ ਤੁਹਾਨੂੰ ਪਹਿਲੇ ਵਿਖਾਤਾ। ਚੌਥਾ ਸੂਆ ਬਾਈ, ਆਹ ਸੱਚਾਈ ਵਾਲੀ ਗੱਲ ਆ, ਜਿੰਨਵਾਂ ਸੂਆ ਸੂਣਾ ਇਹਨੇ ਕਰਮ ਵਾਲੀ ਨੇ ਉਹ ਦੱਸਿਆ ਤੁਹਾਨੂੰ। ਪੂਛ ਇਹਨੂੰ ਵੀ ਅੱਧੀ ਲੱਗੀ, ਮੈਂ ਵੇਖ ਲਾ ਮਾੜਾ ਫਿਰ ਵੀ ਗੌਰ ਨਾਲ, ਝੋਟੀ ਹੋ ਗਈ ਅੱਗੇ। ਆਹ ਵੇਖ ਲਓ ਬਈ, ਇਹਨੂੰ ਲੈ ਜੀ ਸੁੱਖ ਬਈ ਬੂਹੇ ਵਾਲੇ ਪਾਸੇ, ਇੱਧਰ ਝੋਟੀ ਆ ਗਈ ਹੈਗੀ ਆ। ਦੇਖੋ ਬਾਈ ਕਰ ਮੂੰਹ ਅੱਖ ਅੱਖ ਲਾਟ ਵਾਂਗੂ ਜਗਦੀ ਹੈ ਨਾ। ਦੁੱਧ ਬਾਰਾਂ ਕਿਲੋ ਦਿੱਤਾ ਹੋਇਆ, ਕੋਈ ਕਹਿਣ ਵਾਲੀ ਗੱਲ ਨਹੀਂ ਬਈ, ਚੋਇਆ ਹੋਇਆ ਬਾਈ ਨੇ। ਹਾਂ ਹੂੰ ਬਸ ਬਸ ਕੋਈ ਨਹੀਂ, ਬਣਦੇ ਵੀਰੇ।
ਜਾਵਾਂ ਮੇਰੇ
ਸਿੰਗ ਸੁੰਗ ਬਹੁਤ ਸੋਹਣਾ ਮੈਂ ਦਾ ਯਾਰ ਹਨਾ। ਹੂੰ ਨਹੀਂ ਠੀਕ ਆ ਬਾਈ, ਲੇਵਾ ਲੂਆ ਵਾਲ ਢਿੱਲਾ ਸਪੇਸ।
ਲਓ ਨੇੜੇ ਬਣਾ ਲੈਂਦਾ ਜੀ, ਕਹਿੰਦਾ ਥਾਣਾ ਇਹ ਨੇੜੇ ਬਣਾ।
ਹੂੰ ਨਾ ਨਾ ਭਾਈ, ਇਹਨੂੰ ਕਰਦੇ ਥਾਣਾ ਵੀ ਦੱਸੀ ਜਾਂਦੀ ਕਰਮ ਵਾਲੇ ਨੂੰ, ਥਾਣਾ ਲੱਗਾ ਹੀ ਬਹੁਤ ਚੰਗਾ।
ਆਪਣੇ ਨੂੰ
ਹਾਂ ਅੱਛਾ, ਉਨੀ ਕੀ ਸਾਈਡ ਜੀ ਰੱਖ ਜਾਂਦੀ ਹੈ ਨਾ, ਪਾਸਾ ਹੈਗਾ ਥੋੜਾ ਜਿਹਾ ਉਨੀ ਕੀ ਹੈ ਨਾ। ਭਾਰਪੁਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਬਈ?
ਬਿਲਕੁਲ ਨਹੀਂ ਜੀ, ਬਿਲਕੁਲ ਜਮਾਂ।
ਓਕੇ ਆ ਜਾਵਾਂ। ਤੇ ਤੇ ਦਿਨ ਕਿੱਦਣ ਪੂਰੇ ਆਉਂਦੇ ਬਈ?
ਚੌਦਾਂ ਤਰੀਕ ਦਿਨ ਪੂਰੇ,
ਚੌਦਾਂ ਤਰੀਕ ਨੂੰ। ਅੱਜ ਹੈਗੀ ਆ ਤਰੀਕ ਹੈ ਨੌ ਤਰੀਕ ਹੈ ਨਾ, ਤੇ ਚੌਦਾਂ ਤਰੀਕ ਨੂੰ ਦਿਨ ਪੂਰੇ।
ਨੌ ਤਰੀਕ, ਨੌ ਤਰੀਕ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਮੁੱਲ ਰੱਖਿਆ ਜੀ ਇੱਕ ਲੱਖ ਦਸ ਹਜ਼ਾਰ ਰੁਪਏ।
ਹਾਂ, ਦੇਣੀ ਕਿੰਨੇ ਦੀ ਵੀਰੇ?
ਲਾਸਟ ਆਪਾਂ ਇੱਕ ਪੰਜ ਛੱਡ ਦਿਆਂਗੇ,
ਇੱਕ ਲੱਖ ਪੰਜ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਮਾਨਤਾਨ ਥੋੜਾ ਬਹੁਤਾ ਕਰ ਦਿਆਂਗੇ ਹੋਰ ਆਏ।
ਦੇ ਦਿਆਂਗੇ। ਹਾਂ ਕਰ ਦਾਂਗੇ।
ਠੀਕ ਹੈ, ਨੰਬਰ ਸੁੱਖ ਬਾਈ ਕਿੰਨਾ ਆ ਗਿਆ?
ਚੁਰਾਨਵੇਂ ਇੱਕ ਬਹੱਤਰ
ਚੁਰਾਨਵੇਂ ਇੱਕ ਬਹੱਤਰ
ਇਕਵੰਜਾ ਦੋ ਪਚਾਨਵੇਂ।
ਇਕਵੰਜਾ ਦੋ ਪਚਾਨਵੇਂ, ਚੁਰਾਨਵੇਂ ਇੱਕ ਬਹੱਤਰ ਇਕਵੰਜਾ ਦੋ ਪਚਾਨਵੇਂ, ਇਹਨਾਂ ਨੰਬਰਾਂ ਤੇ ਕਰ ਲਿਓ ਬਾਈ ਸੁੱਖ ਦੇ ਨਾਲ ਰਾਬਤਾ ਕਾਇਮ ਮਿੱਤਰੋ।
ਹਾਂਜੀ, ਪਚਾਨਵੇਂ।
ਤੇ ਬਾਈ ਦਾ ਨਾਮ ਆ ਸੁੱਖ ਸਟਾਰ, ਤੇ ਕੱਬਰ ਬੱਚੇ ਵਾਲੀ ਸੜਕ ਤੇ ਆ ਕੇ ਬਾਈ ਗੇਜੇ ਨਾਈ ਦਾ ਪੁਰਸ਼ ਘਰ, ਉਹ ਬਾਈ ਦਾ ਫਾਦਰ ਸੀਗਾ ਮਿੱਤਰੋ। ਬਾਪੂ ਦੇ ਨਾਮ ਤੇ ਬਾਈ ਨੂੰ ਸਾਰੇ ਜਾਣਦੇ ਆ, ਘਰ ਨੂੰ ਜਾਣਦੇ ਹੁੰਦੇ ਕਈ ਵਾਰੀ। ਤੇ ਬਾਕੀ ਬਾਈ ਤੁਸੀਂ ਸਾਰੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਟੇਡੀ ਧਾਰੀ ਜਿਹਦੀ ਦੁਨੀਆ ਹੈ ਦੀਵਾਨੀ ਸਾਰੀ, ਤੁਸੀਂ ਆ ਕੇ ਵੇਖਿਓ ਇੱਕ ਵਾਰੀ। ਮੈਂ ਤੇ ਸੁੱਖ ਨੇ ਨਿਭਾਤੀ ਆ ਯਾਰੀ। ਧੰਨਵਾਦ।